ਪਾਨਾ ਸਿੱਧੂ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਹੁਣ ਸਾਰੇ ਕਹਿਣਗੇ ਵੀ ਇਹ ਕੀ ਹੋ ਗਿਆ ਨੈਣ ਸਿ ਤਪਾਨੇ ਦੀ ਸਾਈਡ ਲੈ ਗਈ ਬਿਲਕੁਲ ਜੀ ਲੈਣੀ ਚਾਹੀਦੀ ਹੈ ਜੀ ਪੰਜਾਬ ਦਾ ਮੁੰਡਾ ਹੈ ਪੰਜਾਬ ਦਾ ਪੁੱਤ ਹੈ ਸਾਈਡ ਲੈਣੀ ਪੈਂਦੀ ਹੈ ਬਿਲਕੁਲ ਪੈਂਦੀ ਹੈ ਸੋ ਪਾਨਾ ਸਿੱਧੂ ਤੇਰੇ ਸੋਚ ਤੇ ਪੈਰਾ ਦੇਾਂਗੇ ਠੋਕੇ ਸੋ ਇੱਕ ਐਸਾ ਡਾਇਲੋਗ ਹੈ ਜੋ ਕਿਸੇ ਤੇ ਵੀ ਚਪਕਾ ਦਿੰਦੇ ਆ ਦੀਪ ਸਿੰਘ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਫਲਾਣੇ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕੇ ਬਲੈਕਮੇਲਰ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕ ਠੋਕ ਠੋਕੇ ਸੋ ਹਾਂਜੀ ਸਿਮਰਜੀਤ ਮਾਨ ਕਹਿੰਦੇ ਜਿੱਥੇ ਉਹਨੇ ਕੱਟ ਕੀਤਾ ਸੀ ਲੱਖੇ ਸਧਾਣੇ ਨੇ ਕੌਣ ਪਹੁੰਚਿਆ ਉਥੇ ਸਿਮਰਜੀਤ ਮਾਨ ਡਾਵਾਡੋਲ ਜਿਹਦੇ ਲੱਤਾਂ ਤੇ ਆਪਣਾ ਬੈਲੈਂਸ ਨਹੀਂ ਬਣਦਾ ਤੁਰਦਾ ਤੁਰਦਾ ਹੋ ਬੁੜਾ ਆਪ ਇਧਰ ਕਦੀ ਕੰਧਾ ਚ ਵੱਜਦਾ ਕਦੀ ਮਾਈਕ ਦੇ ਉੱਪਰ ਜੋ ਡਿੱਗਦਾ ਉਹ ਮਾਈਕੀਓ ਦੇ ਮੂੰਹ 'ਚ ਵੜ ਜਾਂਦਾ ਉਹ ਐ ਸਿਮਰਜੀਤ ਮਾਨ ਜਿਹੜਾ ਸਭ ਤੋਂ ਵੱਡਾ ਬਲੈਕੀਆ ਖਾਲਸਤਾਨੀ ਬਲੈਕੀਆ ਜੀ ਨੇ ਪੰਜ-ਪੰਜ ਲੱਖ ਰੁਪਏ ਲਿੱਤੇ ਸੀ ਲੈਟਰ ਦੇਣ ਦਾ ਲੋਕਾਂ ਨੂੰ ਬਾਹਰ ਭੇਜਣ ਦਾ ਇਹ ਤਾਂ ਸਭ ਰ ਮੁੰਡੇ ਖਲਾਸਾ ਹੋ ਗਿਆ ਕੌਣ ਆਉ ਬਲੈਕੀਆ ਸਿਮਰਜੀਤ ਮਾਰ ਪਾ ਨਾ ਸੀ ਦੁੱਤ ਤੇਰੀ ਸੋਚ ਤੇ ਬਲੈਕੀਆ ਨੂੰ ਦਵਾਂਗੇ ਪੈਰਾ ਠੋਕੇ ਉਸ ਤੋਂ ਬਾਅਦ ਆ ਗਿਆ ਜੀ ਲੱਖਾ ਸਧਾਨਾ ਲੱਖਾ ਸਧਾਨਾ ਕੌਣ ਬਲੈਕੀਆ ਸਾਰੇ ਬਲੈਕ ਇਕੱਠੇ ਹੋਏ ਸੀ ਉੱਥੇ ਲੱਖਾ ਸਦਾਣਾ ਬਲੈਕ ਯਾ ਮੱਝਾਂ ਦਾ ਵੀ ਵਪਾਰ ਕਰਦਾ ਜੇ ਕਿਸੇ ਦੀ ਮੱਝ ਦਾ 8000 ਮੋਲਾ ਤੇ ਫਲਾਣਾ 60 ਦੇ ਗਿਆ ਉਹ ਬੰਦਾ ਰੋਂਦਾ ਰੋਂਦਾ ਲੱਖੇ ਕੋਲ ਜਾਊਗਾ ਲੱਖੇ ਬਾਈ ਬਾਈ ਲੱਖੇ ਮੇਰੀ ਮੱਝ ਦਾ 60 ਦੇ ਗਿਆ ਬਾਈ ਵੀ ਖਾ ਗਏ ਲੱਖੇ ਨੇ ਫੋਨ ਕਰਨਾ ਉਹ ਗਾਸ ਨੂੰ ਲੱਖਾ ਸਦਾਣਾ ਬੋਲਦਾ ਤੂੰ ਵੀ ਹਰ ਕਿਵੇਂ ਮਾਰੇ ਮੱਝ ਦਾ ਐਂ ਕਰ ਦੱਸ ਉਹਦੇ ਦੱਸ ਮੈਨੂੰ ਦੇ ਆਏ ਹਾਈ ਹਾਈ ਮਰ ਜਾ ਡੁੱਬ ਕੇ ਮਰ ਜਾ ਉਹ ਜੱਟਾਂ ਦੇ ਮੁੰਡੇ ਹੋ ਕੇ ਉਹ ਤੁਸੀਂ ਮੱਝਾਂ ਦਾ ਵੀ ਵਪਾਰ ਕਰਨਾ ਸ਼ੁਰੂ ਕਰਤਾ ਹੁਣ ਮੱਝਾਂ ਦੇ 10-10 ਹਜ਼ਾਰ ਦਲਾਲੀ ਵੀ ਖਾਣ ਲੱਗੇ ਸੁਬਾਨ ਅੱਲਾ ਹੁਣ ਤੀਜਾ ਆ ਗਿਆ ਸੁਖਬਾਲ ਖਹਿਰਾ ਇਹ ਵਿਦੇਸ਼ੀ ਪੇਡਾਂ ਦਾ ਵਪਾਰ ਕਰਦਾ ਇਹਨੂੰ ਵਿਦੇਸ਼ੀਆਂ ਪੇਡਾਂ ਮੁੰਨਣੀਆਂ ਵਿਦੇਸ਼ਾਂ 'ਚ ਜਾਂਦਾ ਵਿਦੇਸ਼ਾਂ 'ਚ ਜਾ ਕੇ ਇਹ ਫੰਡ ਇਕੱਠਾ ਕਰਦਾ ਖਾਲਿਸਤਾਨ ਦੇ ਨਾਮ ਤੋਂ ਆਪਣੇ ਗੋਜਿਆਂ 'ਚ ਪਾਉਂਦਾ ਚੱਕ ਵਿਚਾਲ ਇੰਡੀਆ ਨੂੰ ਆ ਜਾਂਦਾ ਫੰਡ ਕੌਣ ਦਿੰਦੇ ਆ ਤੁਹਾਡੇ ਵੱਡੇ ਸਾਡੇ ਅਰਗੇ ਬੇਫਿਕਰ ਜਨਤਾ ਜਿਹੜੇ ਇਹਨਾਂ ਨੂੰ ਫੰਡ ਦੇ ਕੇ ਇਹਨਾਂ ਦੇ ਘਰ ਇਹਨਾਂ ਦੇ ਘਰ-ਬਾਰ ਮਹਿੰਗੀਆਂ ਗੱਡੀਆਂ ਸਾਰੇ ਅਸ਼ਪਰਸਤੀ ਤੁਸੀਂ ਕਰਾ ਰਹੇ ਹੋ ਸੋ ਇਹ ਕੌਣ ਹੈ ਬਲੈਕ ਯਾਰ ਇਹ ਵੀ ਬਲੈਕ ਬਲੈਕ ਦਾ ਕੰਮ ਕਰਦਾ ਫੇਰ ਆ ਗਿਆ ਪਰਮਿੰਦਰ ਤੀਨ ਸਾਹ ਪਰਮਿੰਦਰ ਤੀਹਣ ਸਾਹ ਜਿਹੜਾ ਤੀਹਣ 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 ਕਰਦਾ ਫਿਰਦਾ ਰਹਿੰਦਾ ਸੋ ਇਹ ਵੀ ਕੌਣ ਹੈ ਬਲੈਕ ਯਾਰ ਬਲੈਕ ਕਲਸਟਰ ਵਾਲੇ ਇਹ ਸਾਰੇ ਪਹੁੰਚੇ ਸੀ ਉੱਥੇ ਇਕੱਠ ਵਿੱਚ ਜਿੱਥੇ ਲੱਖੇ ਸਿਧਾਨੇ ਨੇ ਪਾਨੇ ਸਿੱਧੂ ਦੇ ਨਾਮ ਤੋਂ ਕੱਟ ਕੀਤਾ ਫਿਰ ਇੱਕ ਨਿੱਕ ਸੁਖ ਕਿਸਾਨ ਜੁਨੀਅਨ ਕੋਈ ਨਿੱਕ ਸੁਖ ਨਿੱਕੀ ਮੋਟੀ ਨਿੱਕੀ ਸੁੱਕੀ ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਮ ਤੇ ਜਿਹੜਾ ਫੰਡ ਇਕੱਠਾ ਕੀਤਾ ਸੀ ਢੱਡ ਚੁਪਾ ਕੇ ਖਾ ਗਏ ਤੇ ਡਕਾਰ ਵੀ ਨਹੀਂ ਮਾਰਿਆ ਫਿਰ ਸੀ ਉੱਥੇ ਅਮਰਤਪਾਲ ਦੇ ਬੰਦੇ ਫਿਰ ਉੱਥੇ ਦੀਪ ਸਿੰਘ ਦੀ ਫੋਟੋਆਂ ਵੀ ਲੱਗੀਆਂ ਫਿਰ ਅਮਰਤਪਾਲ ਦੇ ਜੈਕਾਰੇ ਲੱਗੇ ਫਿਰ ਖਾਲਸਾਣ ਦੇ ਨਾਰੇ ਲੱਗੇ ਸੋ ਮੈਂ ਤੁਹਾਨੂੰ ਕੀ ਆਖਿਆ ਸੀ ਇਹ ਸਾਰੇ ਖਾਲਸਪਨੀਆਂ ਨੇ ਪਰ ਤੁਸੀਂ ਸੋਚਿਆ ਸ਼ਾਇਦ ਨੰਨ ਸੀ ਮਚਫਕ ਕਰਦੀ ਹੈ ਪਾਨਾ ਸਿੱਧੂ ਆ ਭਵਾ ਲੱਖਾ ਸਦਾਣਾ ਇਹ ਅੰਦਰ ਖਾਤੇ ਇਹਨਾਂ ਨੂੰ ਫੰਡ ਆ ਰਹੇ ਆ ਖਾਲਸਪਨੀਆਂ ਦੇ ਵੱਲੋਂ ਕਿ ਤੁਸੀਂ ਡਿਕਲੇਅਰ ਨਹੀਂ ਕਰਨਾ ਕਿ ਤੁਸੀਂ ਖਾਲਸਪਨ ਵਾਸਤੇ ਕੰਮ ਕਰ ਰਹੇ ਹੋ ਪੰਨੂ ਨੇ ਇੱਕ ਗੱਲ ਆਖੀ ਸੀ ਨਾ ਜੁੱਤੇਆਂ ਵਾਲੇ ਪਾਲਿਸ਼ ਕਾਲਾ ਮੋਲਾ ਗੁਰਪਰਵੰਤ ਪੰਨੂ ਨੇ ਕਿ 26 ਜਨਵਰੀ ਤੋਂ ਬਾਅਦ ਦੇਖਿਓ ਮੈਂ ਪੰਜਾਬ 'ਚ ਕੀ ਕਰਦਾ ਕਿਦਾਂ ਨਵੇਂ ਯੂਥ ਨੂੰ ਪੜਕਾਨਾ ਤਾਂ ਕੀ ਕਰਦਾ ਆ ਉਹੀ ਕੰਮ ਹੋ ਰਿਹਾ ਜਨਾਬ ਜੀ ਸਮਝੋ ਗੱਲਾਂ ਇਹ ਉਹੀ ਕੰਮ ਹੋ ਰਿਹਾ ਪੰਜਾਬ ਦੇ ਵਿੱਚ ਖਾਲਿਸਤਾਨ ਦੇ ਨਾਮ ਤੋਂ ਡੰਗੇ ਕਰਾਉਣਾ ਯੂਥ ਦੇ ਦਿਮਾਗ ਬੁੱਧੀ ਭ੍ਰਸ਼ਟ ਕਰਨਾ ਭਾਨਾ ਸਿੱਧੂ ਲੱਖਾ ਸਧਾਨਾ ਤੇ ਬਾਕੀ ਇਹ ਜਿਹੜੇ ਬਲੈਕਲਿਸਟ ਸੀ ਸਿਮਰਜੀਤ ਮਾਨ ਹੋ ਗਿਆ ਸੁਖਪਾਲ ਖੈਰਾ ਹੋ ਗਿਆ ਪਰਮਿੰਦਰ ਢੀਂਸਾ ਹੋ ਗਿਆ ਇਹ ਸਾਰੇ ਬਲੈਕਲਿਸਟਡ ਉਸ ਸਟੇਟ ਤੇ ਖੜੇ ਸੀ ਖਾਲਿਸਤਾਨ ਦੇ ਪਰਚਮ ਲਹਿਰਾ ਰਿਹਾ ਸੀ ਤਾਂ ਹਲੇ ਵੀ ਨਹੀਂ ਪਤਾ ਲੱਗਿਆ ਕਿ ਖਾਲਿਸਤਾਨ ਦੀ ਮੂਵਮੈਂਟ ਦਾ ਕੰਮ ਆ ਜੇ ਤੁਸੀਂ ਕਹਿੰਦੇ ਹੋ ਵੀ ਸਰਕਾਰਾਂ ਦਾ ਕੰਮ ਹੈ ਆਪੋਜੀਸ਼ਨ ਪਾਰਟੀ ਦਾ ਕੰਮ ਹੈ ਜੀ ਭਾਜਪਾ ਦਾ ਕੰਮ ਹੈ ਜੀ ਕਾਂਗਰਸ ਦਾ ਜਾਂ ਦੂਜਿਆਂ ਦਾ ਕਾਲੀਆਂ ਦਾ ਵੀ ਉਹ ਭਗਵੰਤ ਮਾਨ ਦੀ ਸਰਕਾਰ ਨਹੀਂ ਚੱਲਣ ਦੇ ਰੇ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਚਲੋ ਰਾਜਨੀਤੀ ਆ ਯੁਗਾਂ ਯੁਗਾਂ ਤੋਂ ਰਾਜੇ ਮਹਾਰਾਜੇ ਰਾਜਨੀਤੀ ਕਰਦੇ ਆਏ ਆ ਤੇ ਫਿਰ ਉਹੀ ਰਾਜਨੀਤੀ ਅੱਗੇ ਉਹ ਮੈਂ ਚਲਦੀ ਨਹੀਂ ਤਾਂ ਰਾਜਨੀਤਿਕ ਬਹੁਤ ਔਖੀ ਚੀਜ਼ ਆ ਜਦੋਂ ਕੋਈ ਚੰਗੀ ਸਰਕਾਰ ਆਂਦੀ ਹੈ ਉਹਨੂੰ ਟਿਕਨ ਨਹੀਂ ਦਿੱਤਾ ਜਾਂਦਾ ਉਹਦੀ ਵਜ੍ਹਾ ਕੀ ਆ ਕਿ ਉਹ ਚੰਗੀ ਸਰਕਾਰ ਨੇ ਪੰਜਾਬ ਵਾਸਤੇ ਕੰਮ ਚੰਗੇ ਕਰ ਜਾਣੇ ਆ ਠੀਕ ਆ ਉਸ ਬੰਦੇ ਨੇ ਆ ਕੰਮ ਕਰ ਦੇਣਾ ਸਰਕਾਰ ਦੇ ਬੰਦੇ ਨੇ ਆ ਕੰਮ ਕਰ ਦੇਣਾ ਹੁਣ ਜਿਵੇਂ ਫੋਰ ਐਗਜ਼ਾਮਪਲ ਤੁਸੀਂ ਲੈ ਹੀ ਲਿਆ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦੇਖੋ ਭਗਵੰਤ ਮਾਨ ਮੈਂ ਅੱਗੇ ਵੀ ਕਦੇ ਸੇ ਮੇਰੇ ਕੋਈ ਤਾਏ ਚਾਚੇ ਦਾ ਮੁੰਡਾ ਨਹੀਂ ਨਈ ਮੇ ਜ਼ਿੰਦਗੀ ਚ ਭਗਵੰਤ ਮਾਨ ਨੂੰ ਕਦੀ ਮਿਲਿੰਿਆ ਨਾ ਨਈ ਪਰਸਨਲ ਕਦੀ ਬਾਈਫੇਸ ਦੇਖਿਆ ਨਾ ਪਰ ਗੱਲ ਇਹ ਆ ਵੀ ਜੇ ਪਕਵੰਤ ਮਾਨ ਚੰਗੇ ਕੰਮ ਕਰ ਰਿਹਾ ਤਾਂ ਅਸੀਂ ਪ੍ਰੇਜ਼ ਜ਼ਰੂਰ ਕਰਾਂਗੇ। ਐਮਰਜੈਂਸੀ ਜਿਹੜੀਆਂ ਉਹ ਗੱਡੀਆਂ ਚਲਾਈਆਂ ਪਿੱਕੇ ਸਾਡੇ ਕੈਨੇਡਾ ਚ ਉਹਨੂੰ ਪਿੱਕਾ ਕਹਿੰਦੇ ਆ ਪਿੱਕਾ ਟਰੱਕਸ ਵਾਓ ਮੈਂ ਕਹਿੰਦੀ ਗ੍ਰੇਟ ਜੌਬ ਜਿਹੜਾ ਨਾ ਹਸਪੀਟਲ ਚ ਦਵਾਈਆਂ ਦੀ ਪ੍ਰੋਬਲਮ ਸੀ ਕਿ ਪਰਚੀਆਂ ਲੈ ਕੇ ਜਾਓ ਸਿਵਲ ਹਸਪੀਟਲ ਦਵਾਈਆਂ ਮਿਲਦੀਆਂ ਨਹੀਂ ਸੀ ਕਹਿੰਦੇ ਸੀ ਬਾਹਰੋਂ ਲਓ ਐਂ ਕਰੋ ਉਹ ਡਾਕਟਰ ਵਿਚ ਵਿਚ ਖਾ ਜਾਂਦੇ ਸੀ ਉਹ ਤਾਂ ਵੀ ਕਾਬੂ ਕੰਟਰੋਲ ਕਰ ਲਿਆ ਨਵੇਂ ਰੂਲਸ ਲਾਗੂ ਹੋ ਗਏ ਆ 18 ਮਹੀਨੇ ਹੋਇਆ ਸਰਕਾਰ ਨੂੰ ਆਏ 16 ਮਾਰਚ ਤੋਂ ਇਹਨਾਂ ਨੂੰ 2 ਸਾਲ ਹੋਣੇ ਆ ਰਾਈਟ ਤੁਸੀਂ ਟਾਈਮ ਤਾਂ ਦੋ ਦੋ ਸਾਚੂ ਬੰਦਾ ਇੰਨਾ ਆਖੇ ਪੰਜਾਬ ਦੇ ਕੰਮ ਹੌਲੀ-ਹੌਲੀ ਜਦੋਂ ਤੁਸੀਂ ਵੀ ਕਿਸੇ ਮੰਜ਼ਿਲ ਤੇ ਜਾਣਾ ਹੈ ਤੁਸੀਂ ਸਟੈਪ ਵਾਈਜ਼ ਸਟੈਪੇ ਸੀੜੀ ਚੜ੍ਹੋਗੇ ਨਾ ਪਹਿਲੀ ਤੋਂ ਦਸਵੀਂ ਤੇ ਛਾਲ ਮਾਰੋਗੇ ਤੇ ਜਦੋਂ ਬੈਲੈਂਸ ਨਾ ਬੜਿਆ ਲੱਤ ਫਸੂਗੀ ਤੇ ਮੁੜ ਕੇ ਥੱਲੇ ਉਧੇ ਮੋਆ ਕੇ ਡਿੱਗੋਗੇ ਲੱਤਾਂ ਬਾਹਾਂ ਤੜਾਉਂਗੇ ਸੋ ਸਟੈਪ ਵਾਈਜ਼ ਸਟੈਪ ਜ਼ਿੰਦਗੀ 'ਚ ਕੰਮ ਹੁੰਦਾ ਕਾਮਯਾਬੀ ਵੀ ਸਟੈਪ ਵਾਈਜ਼ ਸਟੈਪ ਮਿਲਦੀ ਹੈ ਸ਼ਾਰਟਕਟ ਰਸਤੇ ਨਾਲ ਕਾਮਯਾਬੀ ਨਹੀਂ ਮਿਲਦੀ ਥੋੜੀ ਦੇਰ ਰਸਤੇ ਪੈਸਾ ਤੇ ਖੁਸ਼ੀ ਮਿਲਦੀ ਹੈ ਪਰ ਬਾਅਦ ਜੇਲ੍ਹ ਮਿਲਦੀ ਹੈ ਸੋ ਇਹ ਸਾਰੇ ਬਲੈਕਮੈਲਰ ਉੱਥੇ ਪਹੁੰਚੇ ਹੋਏ ਸੀ ਸਭ ਨੂੰ ਬਲੈਕਮੈਲ ਕਰਨ ਵਾਲੇ ਹੁਣ ਸਵਾਲ ਇਹ ਉੱਠਦਾ ਹੈ ਵੀ ਭਾਰਨਾ ਸਿੱਧੂ ਦੇ ਬੈਂਕ ਅਕਾਊਂਟ ਵੀ ਚੱਕ ਕੇ ਇੱਤੇ ਜਾਣਗੇ ਕਿੱਥੋਂ ਕਿੱਥੋਂ ਟ੍ਰਾਂਜ਼ੈਕਸ਼ਨ ਪੇਮੈਂਟਾਂ ਹੋਈਆਂ ਉਹਦੇ ਵਿੱਚ ਜਿਹੜੀਆਂ ਗੱਡੀਆਂ ਘਰ ਚ ਖੜੀਆਂ ਸੁਣਿਆ ਵੀ ਇੱਕ ਏਜੰਟ ਤੋਂ ਜ਼ਬਰਦਸਤੀ ਗੱਡੀ ਲਈਤੀ ਗਈ ਸਾਰਾ ਕੁਝ ਨਿਕਲੂਗਾ ਹੁਣ ਉਹ ਸਾਡੇ ਪੰਜਾਬ ਦੀ ਧੀ ਜਿਹਦੀ 22 ਕਿੱਲੇ ਪਹਿਲੀ ਭਾਰਨਾ ਸਿੱਧੂ ਨੇ ਨੱਪੀ ਉਹਦੀ ਕੋਠੀ ਤੇ ਕਬਜ਼ਾ ਕੀਤਾ ਤੇ ਆਪਣੇ ਭੈਣ ਨੂੰ ਦਵਾਇਆ ਕਬਜ਼ਾ ਉਸ ਧੀ ਨਾਲ ਤੁਸੀਂ ਸਟੈਂਡ ਕੀਤਾ ਸੋ ਜਿਹੜੇ ਤੁਸੀਂ 5 ਤੋਂ 6000 ਬੰਦੇ ਉੱਥੇ ਭੀੜ 'ਚ ਇਕੱਠੇ ਹੋਏ ਸੀ ਇਹਦਾ ਮਤਲਬ ਤੁਸੀਂ ਇਹ ਸਾਬਤ ਕੀਤਾ ਉਹ ਸਾਰਿਆਂ ਨੂੰ ਕਿ ਅਸੀਂ ਗਲਤ ਬੰਦੇ ਆ ਤੇ ਅਸੀਂ ਗਲਤ ਕੰਮ ਦਾ ਸਾਥ ਜਿਹੜਾ ਗਲਤ ਕੰਮ ਕਰੂਗਾ ਪੰਜਾਬ 'ਚ ਅਸੀਂ ਉਹਦਾ ਸਾਥ ਦੇਵਾਂਗੇ ਤੁਹਾਡੇ 5-6000 ਬੰਦਿਆਂ ਦੀ ਕੋਈ ਵੋਟ ਕਦੀ ਭਗਵੰਤ ਮਾਨ ਨੂੰ ਨਹੀਂ ਪਈ ਹੈ ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ ਸੋ ਜੇ ਹੁਣ ਭਾਨਾ ਸਿੱਧੂ ਸੋਦਦਾ ਵੀ ਮੈਂ ਐਮਪੀ ਖੜੂਗਾ ਸੰਗਰੂਰ ਤੋਂ ਓਪਨ ਆਜ਼ਾਦ ਟਿਕਟ ਕਿਸੇਂ ਟਿਕਰਤ ਦੇਣੀ ਨਹੀਂ ਲੱਖ ਸਹਾਣਾ ਕਹਿੰਦਾ ਮੈਂ ਬਠਿੰਡੇ ਹਟ ਜਾਊਗਾ ਤੁਸੀਂ ਸੋਚ ਸਕਦੇ ਹੋ ਇਹ ਜਨਤਾ ਨੂੰ ਭਵਾਜ ਮੈਨੂੰ ਲੱਖ ਗਾਲਾਂ ਕੱਢੋ ਲੱਖ ਮਾੜੀ ਆਖੋ ਮੈਂ ਪ੍ਰੈਕਟੀਕਲ ਲੇਡੀ ਆ ਮੈਂ ਪ੍ਰੈਕਟੀਕਲ ਗੱਲ ਕਰੂੰਗੀ ਐਸੇ ਗੁੰਡੇ ਬਦਮਾਸ਼ਾਂ ਨੂੰ ਤੁਸੀਂ ਰਾਜਨੀਤੀ ਦੀ ਕੋਈ ਸੀਟ ਦਵਾ ਕੇ ਸੋਚੋ ਵੀ ਪੰਜਾਬ 'ਚ ਕਿੰਨੀ ਬਦਮਾਸ਼ੀ ਦੇ ਚਿੱਟੇ ਦਾ ਕੰਮ ਕਿੰਨਾ ਹੋਣਾ ਜਦੋਂ ਮੰਗੂ ਮੱਠ ਨੇ ਉਸ ਬੱਚੇ ਦਾ ਮਰਡਰ ਕੀਤਾ ਗੁਰਦੁਆਰੇ 'ਚ ਉੱਥੋਂ ਤੱਕ ਉੱਤਰ ਨਹੀਂ ਲੱਗੇ ਕੀ ਤੁਸੀਂ ਕਦੀ ਬੰਦੀ ਸਿੰਘਾਂ ਵਾਸਤੇ ਧਰਨੇ ਲਾਏ ਇਹ ਗੱਲ ਮੈਂ ਬਹੁਤ ਪਹਿਲਾਂ ਸਾਡੇ ਗੁਰਦੁਆਰੇ ਚ ਆਖੀ ਸੀ ਕਿ ਤੁਸੀਂ ਖਾਲਿਸਤਾਨ ਦੀ ਮੂਵਮੈਂਟ ਦੇ ਮਦਰ ਪਏ ਹੋ ਖਾਲਿਸਤਾਨ ਖਾਲਿਸਤਾਨ ਪਰ ਤਾਂ ਫੋ ਬੰਦੀ ਸਿੰਘ ਛਡਾਏ ਗਏ ਕਿ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਤੁਸੀਂ ਇਦਾਂ ਇਸ ਟਾਈਪ ਦੇ ਧਰਨੇ ਲੱਗੇ ਕੁਸੀਂ ਐਫਰਟਸ ਕੀਤੇ ਉਹਨਾਂ ਨੂੰ ਕਢਾਉਣ ਵਾਸਤੇ ਬਾਹਰ ਨਹੀਂ ਤੁਸੀਂ ਐਫਰਟਸ ਤੇ ਕੀਤੇ ਤੁਹਾਨੂੰ ਆਪਣੇ ਖਾਲਿਸਤਾਨ ਦੀ ਮੂਵਮੈਂਟ ਦੀ ਪਈ ਆ ਪਰ ਜਿਨ੍ਹਾਂ ਨੇ ਤੁਹਾਨੂੰ ਸਾਥ ਦਿੱਤਾ ਹੈ ਖਾਲਿਸਤਾਨ ਦੀ ਮੂਵਮੈਂਟ ਚ ਉਹ ਤਾਂ ਜੇਲਾਂ ਵਿੱਚ ਉਹਨਾਂ ਨੂੰ ਤੁਸੀਂ ਹੱਥ ਕਢਾ ਨਹੀਂ ਸਕਿਆ ਕਿ ਅਮਰਿਤਪਾਲ ਨੂੰ ਤੁਸੀਂ ਇੰਨੇ ਜ਼ੋਰ ਲਾਇਆ ਕਢਾਉਣ ਵਾਸਤੇ ਸਾਰੇ ਪਿੱਛੇ हट ਗਏ ਹਾਂ ਆਪਾਂ ਨੇ ਸਿੱਧੂ ਵਾਸਤੇ ਅਸੀਂ ਧਰਨੇ ਲਾਵਾਂਗੇ ਸੀਐਮ ਹਾਊਸ ਦੇ ਬਾਹਰ ਉੱਥੋਂ ਫਿਰ ਪਛਾੜੇ ਤੇ ਜੁੱਤੀਆਂ ਵੀ ਖਾ ਕੇ ਜਾਵਾਂਗੇ ਸੀਐਮ ਹਾਊਸ ਦੇ ਬਾਹਰ ਇਹ ਸਾਰੇ ਖਾਲਿਸਤਾਨ ਦੀ ਮੂਵਮੈਂਟ ਆ ਇਸ ਮੂਵਮੈਂਟ ਨੂੰ ਅੰਡਰਸਟੈਂਡ ਕਰੋ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰਨਾ ਕਿਉਂਕਿ ਆਮ ਆਦਮੀ ਪਾਰਟੀ ਆ ਤੇ ਇਹ ਪਾਰਟੀ ਨੂੰ ਟਿਕਣ ਨਹੀਂ ਦੇਣਾ ਪੰਜਾਬ ਦੇ ਵਿੱਚ ਐਨੀ ਇੱਕ ਗੱਲ ਤੁਹਾਨੂੰ ਲੋਕਾਂ ਨੂੰ ਸਮਝ ਨਹੀਂ ਆਈ ਤੁਸੀਂ ਕਹਿੰਦੇ ਹੋ ਪੰਜਾਬ ਦਾ ਸੁਧਾਰਕ ਤਾਂ ਹੋਊਗਾ ਭਗਵੰਤ ਮਾਨ ਵਰਗੇ ਬੰਦੇ ਆਏ ਆ ਪੰਜਾਬ ਨੂੰ ਸੁਧਾਰਨ ਤੁਸੀਂ ਟਿਕਣ ਦੇ ਰਹੇ ਹੋ ਤੁਸੀਂ ਕਹਿੰਦੇ ਹੋ ਕਿ ਭਗਵੰਤ ਭਗਵੰਤ 부ਚੜ ਭਗਵੰਤ ਦੇ ਰਾਹ ਚ ਆ ਹੋ ਗਿਆ ਉਹ ਭਗਵੰਤ ਨੇ ਸਾਡੀ ਮਾਸੂਮ ਪੀੜੀ ਅੰਦਰ ਘਰਤੀ ਕਿਉਂ ਕਾਂਗਰਸ ਨੇ ਕਿੰਨੇ ਕਤਿਆ ਕਤਲਾ ਕਤਲੇਆਮ ਕਰਵਾਏ ਸੀ ਕਾਲੀਆਂ ਨੇ ਕਿੰਨੇ ਕਤਲੇਆਮ ਕਰਵਾਏ ਸੀ ਉਦੋਂ ਕਿੱਥੇ ਸੀ ਉਹ ਭਗਵਾਨਤ ਮਾਨ ਨੇ ਕਿ ਕਤਲੇਆਮ ਤਾਂ ਨਹੀਂ ਕਰਵਾਏ ਜਿਹੜਾ ਬੰਦਾ ਕਾਨੂੰਨ ਦੀ ਲੰਗੜਾ ਕਰ ਰਿਹਾ ਫੋਨ ਤੇ ਲੋਕਾਂ ਨੂੰ ਥਾਟਿੰਗਸ ਦੇ ਰਿਹਾ ਜਾਨ ਤੋਂ ਮਾਰਨ ਦੀ ਧਮਕੀਆਂ ਦੇ ਰਿਹਾ ਬੰਦਾ ਇੰਨਾ ਤਾਂ ਹੁਣ ਕਹਿੰਦੇ ਹੋ ਡਾਕਟਰ ਗੁਰਿੰਦਰ ਰੰਗਰੇਟੇ ਪਾਸੇ ਵੀ ਨਾਂਸੀ ਨਹੀਂ ਬੋਲੀ ਹਲੋ ਹੁਣ ਬੋਲਦੀਆਂ ਜੇ ਡਾਕਟਰ ਗੁਰਿੰਦਰ ਰੰਗਰੇਟੇ ਨੇ ਅਸੀਂ ਪਹਿਲੇ ਸਪੋਰਟ ਕਰਦੇ ਸੀ ਬੰਦੇ ਨੂੰ ਪਰ ਜਿਉਨੇ ਸੱਚੀ ਲਿਖਤ ਦੇ ਵਿੱਚ ਪੁਲਿਸ ਅਫਸਰ ਦੀ ਬੇਟੀ ਨੂੰ ਕੋਈ ਲਿਖਤ ਦੇ ਵਿੱਚ ਫੇਸਬੁੱਕ ਤੇ ਮੈਸੇਜ ਕਰਕੇ ਥ੍ਰੈਟਿੰਗ ਕੀਤੀ ਆ ਇਹ ਵੀ ਸਾਈਬਰ ਕ੍ਰਾਈਮ ਦੇ ਅਕੋਰਡਿੰਗ ਆਂਦਾ ਇਹ ਤੇ ਵੀ ਚਾਰਜ ਲੱਗਦੇ ਜੇ ਤੁਸੀਂ ਫੇਸਬੁੱਕ ਤੇ ਵੀ ਰਿਟਰਨ ਚ ਕਿਸੇ ਨੂੰ ਮੈਸੇਜ ਭੇਜ ਰਹੇ ਹੋ ਇਹ ਨਾ ਸੋਚੋ ਆਈਡੀ ਡੁਪਲੀਕੇਟ ਆ ਨਾ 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 ਸਾਈਬਰ ਕ੍ਰਾਈਮ ਵਾਲੇ ਇੰਡੀਆ ਵਿੱਚ ਸਾਰਾ ਆਈਡੀਆ ਆਈਪੀ ਐਲ ਨੰਬਰ ਸਭ ਕੁਝ ਲੱਭ ਲੈਂਦੇ ਹੋ ਇੱਥੇ ਫਿਰ ਡਾਕਟਰ ਗੁੰਦਰ ਰੰਗਰੇਟਾ ਗਲਤ ਆ ਕਿਸੇ ਵੀ ਧੀ ਨੂੰ ਕਿਸੇ ਦੇ ਵੀ ਭੈਣ ਨੂੰ ਐਦਾਂ ਅਪੱਦਰ ਮੈਸੇਜ ਕਰਨਾ ਨਹੀਂ ਬੰਦਦਾ ਸੀ ਇਸ ਕਾਪੀ ਉਪ ਚਾਰਜ ਲੱਗਿਆ ਜੋ ਖਬਰ ਸਾਨੂੰ ਆਈ ਹੈ ਅਸੀਂ ਮੈਸੇਜ ਦੇਖੇ ਨਹੀਂ ਹਲੇ ਤੱਕ ਪਰ ਅਗਰ ਉਹਨੇ ਆਇਆ ਕੀਤਾ ਤਾਂ ਦੈਟਸ ਟੋਟਲੀ ਰੋਂਗ ਮੈਂ ਇਸ ਚੀਜ਼ ਨਾਲ ਬਿਲਕੁਲ ਐਗਰੀ ਨਹੀਂ ਕਰੂੰਗੀ ਕਿ ਕਿਸੇ ਦੇ ਟਿੱਪਣੀ ਨੂੰ ਲਿਖ ਕੇ ਮੈਸੇਜ ਤੇ ਧਮਕੀ ਦੇਣਾ ਦੈਟਸ ਬੈਡ ਸੋ ਪੰਜਾਬ ਵਾਲਿਓ ਭਗਵਾਨਤਮਾਨ ਨਾਲ ਸਟੈਂਡ ਕਰੋ ਜਿੰਨੇ ਵੀ ਐਮ ਐਲ ਏ ਐਮ ਪੀ ਆ ਸਾਰੇ ਸਟੈਂਡ ਕਰੋ ਕਿਉਂਕਿ ਪੰਜਾਬ ਦਾ ਸੁਧਾਰ ਹੋ ਰਿਹਾ ਹੈ ਇਹ ਜਿਹੜੇ ਆਪੋਜੀਸ਼ਨ ਪਾਰਟੀ ਵਾਲੇ ਗੇਮਾਂ ਖੇਡ ਰਿਹਾ ਇਹਨਾਂ ਗੇਮਾਂ ਨੂੰ ਤੁਸੀਂ ਸਾਰੇ ਮੂੰਹ ਤੋੜ ਕੇ ਜਵਾਬ ਦੇ ਸਕਦੇ ਹੋ ਹਿੰਦੁਸਤਾਨ ਜਿੰਦਾਬਾਦ ਭਾਰਤ ਜਿੰਦਾਬਾਦ ਹੈ